10 ਇਸ ਤਰ੍ਹਾਂ ਦੇ ਸ਼ਬਦ ਜਿਨ੍ਹਾਂ ਨਾਲ ਅਲੱਗ-ਅਲੱਗ ਪ੍ਰੈਪੋਜੀਸ਼ਨਸ ਲਾ ਕੇ ਉਹਨਾਂ ਦੇ ਮੀਨਿੰਗ ਵੀ ਅਲੱਗ ਹੋ ਜਾਂਦੇ ਆ। ਪਹਿਲਾ ਹੈ ਪਾਸ ਆਊਟ ਤੇ ਪਾਸ ਅਵੇ। ਪਾਸ ਆਊਟ ਦਾ ਮਤਲਬ ਹੁੰਦਾ ਫੇਂਟ ਹੋਣਾ, ਬੇਹੋਸ਼ ਹੋ ਜਾਣਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਉਹ ਗਰਮੀ ਕਰਕੇ ਬੇਹੋਸ਼ ਹੋ ਗਿਆ। He passed out due to heat. Pass away ਆਪਾਂ ਉਦੋਂ ਵਰਤਦੇ ਹਾਂ ਜਦੋਂ ਆਪਾਂ ਕਿਸੇ ਦੀ ਮੌਤ ਨੂੰ ਬੜੇ ਪੋਲਾਈਟ ਤਰੀਕੇ ਨਾਲ ਕਹਿਣਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਉਹਦੇ ਦਾਦੇ ਦੀ ਪਿਛਲੇ ਮਹੀਨੇ ਮੌਤ ਹੋ ਗਈ। His grandfather passed away last month. ਦੂਸਰਾ ਹੈ ਪੁੱਟ ਆਫ ਤੇ ਪੁੱਟ ਆਊਟ। ਪੁੱਟ ਆਫ ਦਾ ਮਤਲਬ ਹੁੰਦਾ ਪੋਸਟਪੋਨ ਕਰਨਾ, ਡਿਲੇ ਕਰਨਾ, ਕਿਸੇ ਕੰਮ ਨੂੰ ਅੱਗੇ ਪਾ ਦੇਣਾ, ਅੱਗੇ ਤੱਕ ਟਾਲ ਦੇਣਾ। ਜਿਵੇਂ ਕਹਿਣਾ ਹੋਵੇ ਕਿ ਸਾਡੇ ਸਕੂਲ ਨੇ ਐਗਜ਼ਾਮ ਇੱਕ ਹਫ਼ਤਾ ਅੱਗੇ ਕਰਤੇ ਆ, ਇੱਕ ਹਫ਼ਤਾ ਟਾਲਤੇ ਆ। Our school has put off the exams for one week. ਦੂਸਰਾ ਹੈ ਪੁੱਟ ਆਊਟ। ਪੁੱਟ ਆਊਟ ਦੇ ਦੋ ਮੀਨਿੰਗ ਆ। ਪਹਿਲਾ ਹੈ ਅੱਗ ਬੁਝਾਉਣਾ, ਟੂ ਐਕਸਟਿੰਗੁਇਸ਼। ਜਿਵੇਂ ਆਪਾਂ ਕਹਿਣਾ ਹੋਵੇ ਕਿ ਪਲੀਜ਼ ਅੱਗ ਬੁਝਾ ਦਿਓ। Please put out the fire. ਦੂਸਰਾ ਇਹਦਾ ਮਤਲਬ ਹੈ ਅਨੋਏ, ਮਤਲਬ ਖਿਝਾਉਣਾ ਜਾਂ ਚਿੜਾਉਣਾ। ਜਿਵੇਂ ਕਹਿਣਾ ਹੋਵੇ ਕਿ ਉਹਦਾ ਬਿਹੇਵੀਅਰ ਮੈਨੂੰ ਖਿਝਾ ਦਿੰਦਾ, ਮੈਨੂੰ ਚਿੜਾ ਦਿੰਦਾ। His behaviour puts me out. ਤੀਸਰਾ ਹੈ ਕਾਲ ਆਫ ਤੇ ਕਾਲ ਆਊਟ। ਕਾਲ ਆਫ ਦਾ ਮਤਲਬ ਹੁੰਦਾ ਕੈਂਸਲ ਕਰਨਾ। ਜਿਵੇਂ ਆਪਾਂ ਕਹਿਣਾ ਹੋਵੇ ਮੀਂਹ ਦਾ ਕਰਕੇ ਮੈਚ ਕੈਂਸਲ ਕਰਤਾ। The match was called off due to rain. ਦੂਸਰਾ ਹੈ ਕਾਲ ਆਊਟ। ਕਾਲ ਆਊਟ ਦਾ ਮਤਲਬ ਹੁੰਦਾ ਕ੍ਰਿਟੀਸਾਈਜ਼ ਕਰਨਾ, ਕਿਸੇ ਦੀ ਆਲੋਚਨਾ ਕਰਨਾ। ਜਿਵੇਂ ਕਹਿਣਾ ਹੋਵੇ ਕਿ ਮੀਡੀਆ ਸਰਕਾਰ ਦੀਆਂ ਗਲਤ ਨੀਤੀਆਂ ਦੀ ਹਮੇਸ਼ਾ ਆਲੋਚਨਾ ਕਰਦਾ। Our media always calls out the wrong policies of government. ਚੌਥਾ ਹੈ ਗੈਟ ਆਫ ਤੇ ਗੈਟ ਆਊਟ। ਗੈਟ ਆਫ ਦੇ ਦੋ ਮੀਨਿੰਗ ਆ। ਪਹਿਲਾ ਹੈ ਕਿਸੇ ਵਹੀਕਲ ਦੇ ਵਿੱਚੋਂ ਉਤਰ ਜਾਣਾ, ਕਿਸੇ ਸਾਧਨ ਚੋਂ ਉਤਰ ਜਾਣਾ। ਜਿਵੇਂ ਆਪਾਂ ਕਹਿਣਾ ਹੋਵੇ ਬੱਸ ਚੋਂ ਉਤਰ ਜਾ। Get off the bus. ਦੂਸਰਾ ਇਹਦਾ ਮੀਨਿੰਗ ਹੈ ਸਜ਼ਾ ਤੋਂ ਬਚ ਜਾਣਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਉਹਨੂੰ ਇੱਕ ਵਾਰਨਿੰਗ ਮਿਲੀ ਤੇ ਉਹ ਸਜ਼ਾ ਤੋਂ ਬਚ ਗਿਆ। He got off with a warning. ਦੂਸਰਾ ਹੈ ਗੈਟ ਆਊਟ। ਗੈਟ ਆਊਟ ਦਾ ਮਤਲਬ ਹੈ ਕਿ ਕਿਸੇ ਜਗ੍ਹਾ ਚੋਂ ਨਿਕਲ ਜਾਣਾ। ਜਿਵੇਂ ਆਪਾਂ ਕਿਸੇ ਨੂੰ ਧੱਕੇ ਨਾਲ ਕਿਸੇ ਘਰ ਚੋਂ ਕੱਢ ਦਈਏ। ਜਿਵੇਂ ਆਪਾਂ ਕਹਿਣਾ ਹੋਵੇ ਕਿ ਮੇਰੇ ਘਰੋਂ ਨਿਕਲ ਜਾ। Get out from my house. ਪੰਜਵਾਂ ਹੈ fill in and fill out. Fill in ਦਾ ਮਤਲਬ ਹੁੰਦਾ ਕਿਸੇ ਦੂਸਰੇ ਦੀ ਜਗ੍ਹਾ ਤੇ ਕੰਮ ਕਰਨਾ। ਜਿਵੇਂ ਮੰਨ ਕੇ ਚੱਲੋ ਕੋਈ ਬੰਦਾ ਜਿਹੜਾ ਹੈ ਕੰਮ ਤੇ ਨਹੀਂ ਆਇਆ ਤੇ ਉਹਨੇ ਆਪਦੀ ਥਾਂ ਤੇ ਦੂਸਰਾ ਬੰਦਾ ਭੇਜਿਆ ਔਰ ਉਹ ਦੂਸਰਾ ਬੰਦਾ ਆ ਕੇ ਕਹਿੰਦਾ ਕਿ ਮੈਂ ਉਹਦੀ ਥਾਂ ਤੇ ਆਇਆ। I will fill in for him today. ਦੂਸਰਾ ਇਹਦਾ ਮੀਨਿੰਗ ਹੈ ਕਿ ਕੋਈ ਅਧੂਰੀ ਜਾਣਕਾਰੀ ਭਰਨਾ, ਅਧੂਰੀ ਇਨਫੋਰਮੇਸ਼ਨ ਭਰਨਾ। ਜਿਵੇਂ ਐਗਜ਼ਾਮ ਟਾਈਮ ਹੁੰਦਾ ਕਿ ਖਾਲੀ ਥਾਵਾਂ ਭਰੋ। Please fill in the blanks. ਦੂਸਰਾ ਹੈ ਫਿਲ ਆਊਟ। ਫਿਲ ਆਊਟ ਦਾ ਮਤਲਬ ਹੈ ਕਿਸੇ ਫਾਰਮ ਨੂੰ ਕੰਪਲੀਟ ਕਰਨਾ। ਜਿਵੇਂ ਕਹਿਣਾ ਹੋਵੇ ਕਿ ਉਹਨੇ ਐਡਮਿਸ਼ਨ ਫਾਰਮ ਭਰਿਆ। He filled out the admission form. ਛੇਵਾਂ ਹੈ ਸ਼ਾਟ ਜਾਂ ਸ਼ਾਟ ਐਟ। ਸ਼ਾਟ ਦਾ ਮਤਲਬ ਹੁੰਦਾ ਕਿਸੇ ਨੂੰ ਗੋਲੀ ਲੱਗਣੀ ਜਾਂ ਗੋਲੀ ਵੱਜਣੀ। ਜਿਵੇਂ ਕਹਿਣਾ ਹੋਵੇ ਕਿ ਉਹਨੂੰ ਲੜਾਈ ਦੌਰਾਨ ਗੋਲੀ ਵੱਜੀ। He was shot during the fight.
ਸ਼ਾਟ ਐਟ ਦਾ ਮਤਲਬ ਹੁੰਦਾ ਕਿਸੇ ਤੇ ਗੋਲੀ ਚੱਲਣੀ, ਪਰ ਉਹ ਗੋਲੀ ਉਹਦੇ ਵੱਜੀ ਨਾ ਹੋਵੇ। ਜਿਵੇਂ ਕਹਿਣਾ ਹੋਵੇ ਕਿ ਪੁਲਿਸ ਨੇ ਜਿਹੜਾ ਹੈ ਕ੍ਰਿਮੀਨਲ ਵੱਲ ਗੋਲੀ ਚਲਾਈ, ਹੁਣ ਜ਼ਰੂਰੀ ਨਹੀਂ ਕਿ ਗੋਲੀ ਉਹਦੇ ਵੱਜੀ ਵੀ। The police shot at the criminal. ਸੱਤਵਾਂ ਹੈ die of and die from. Die of ਦਾ ਮਤਲਬ ਹੁੰਦਾ ਕਿ ਇੰਟਰਨਲ ਕਾਰਨਾਂ ਦਾ ਕਰਕੇ ਮੌਤ ਹੋਣੀ, ਮਤਲਬ ਪ੍ਰੋਬਲਮ ਆਪਣੀ ਬਾਡੀ ਦੇ ਅੰਦਰ ਸੀ। ਜਿਵੇਂ ਕਹਿਣਾ ਹੋਵੇ ਕਿ ਉਹ ਲਿਵਰ ਫੇਲ ਹੋਣ ਕਰਕੇ ਉਹਦੀ ਮੌਤ ਹੋ ਗਈ। He died of liver failure. Die from ਦਾ ਮਤਲਬ ਹੁੰਦਾ ਕਿ ਬਾਹਰੀ ਕਾਰਨਾਂ ਕਰਕੇ ਮੌਤ ਹੋਣੀ, ਐਕਸਟਰਨਲ ਰੀਜ਼ਨਸ ਦਾ ਕਰਕੇ। ਜਿਵੇਂ ਕਹਿਣਾ ਹੋਵੇ ਕਿ ਉਹਦੀ ਕਾਰ ਹਾਦਸੇ 'ਚ ਮੌਤ ਹੋਈ। He died from a car accident. ਅੱਠਵਾਂ ਹੈ ਟਰਨ ਡਾਊਨ ਤੇ ਟਰਨ ਆਊਟ। ਟਰਨ ਡਾਊਨ ਦਾ ਮਤਲਬ ਹੁੰਦਾ ਹੈ ਰਿਜੈਕਟ ਕਰਨਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਉਹਨੇ ਜੌਬ ਆਫਰ ਰਿਜੈਕਟ ਕਰਤਾ। He turned down the job offer. ਦੂਸਰਾ ਹੈ ਟਰਨ ਆਊਟ। ਟਰਨ ਆਊਟ ਦਾ ਮੀਨਿੰਗ ਹੁੰਦਾ ਕਿ ਆਪਾਂ ਕੋਈ ਕੰਮ ਕਰਦੇ ਹਾਂ ਔਰ ਉਹਦਾ ਰਿਜ਼ਲਟ ਕੀ ਆਉਂਦਾ, ਚੰਗਾ ਆਉਂਦਾ ਜਾਂ ਮਾੜਾ ਆਉਂਦਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਆਪਾਂ ਕੋਈ ਇਵੈਂਟ ਕਰਾਇਆ ਸੀ ਔਰ ਉਹ ਬਹੁਤ ਵਧੀਆ ਗਿਆ। The event turned out to be successful. ਨੌਵਾਂ ਹੈ ਗੈਟ ਓਵਰ ਤੇ ਗੈਟ ਅਵੇ। ਗੈਟ ਓਵਰ ਦਾ ਮਤਲਬ ਹੁੰਦਾ ਰਿਕਵਰ ਕਰਨਾ, ਸੁਧਾਰ ਕਰਨਾ। ਜਿਵੇਂ ਕਿਸੇ ਨੂੰ ਕੋਈ ਹੈਲਥ ਇਸ਼ੂ ਸੀ, ਆਪਾਂ ਕਹਿੰਦੇ ਆ ਕਿ ਉਹ ਬਿਮਾਰੀ ਤੋਂ ਛੇਤੀ ਰਿਕਵਰ ਕਰ ਗਿਆ, ਬਿਮਾਰੀ ਤੋਂ ਛੇਤੀ ਠੀਕ ਹੋ ਗਿਆ। He got over the health issue quickly. ਦੂਸਰਾ ਹੈ ਗੈਟ ਅਵੇ। ਗੈਟ ਅਵੇ ਦੇ ਦੋ ਮੀਨਿੰਗ ਆ। ਪਹਿਲਾ ਹੈ ਐਸਕੇਪ। ਐਸਕੇਪ ਮਤਲਬ ਬਚ ਕੇ ਭੱਜਣਾ, ਬਚ ਕੇ ਨਿਕਲ ਜਾਣਾ। ਜਿਵੇਂ ਕਹਿਣਾ ਹੋਵੇ ਕਿ ਚੋਰ ਬਚ ਕੇ ਭੱਜ ਗਿਆ। The thief got away. ਦੂਸਰਾ ਇਹਦਾ ਮੀਨਿੰਗ ਹੈ ਕਿਸੇ ਟ੍ਰਿਪ ਤੇ ਜਾਣਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਉਹ ਇਸ ਵੀਕਐਂਡ ਟ੍ਰਿਪ ਤੇ ਜਾ ਰਹੇ ਆ। They are getting away this weekend. Last ਹੈ ਲੁੱਕ ਡਾਊਨ ਤੇ ਲੁੱਕ ਇਨਟੂ। ਲੁੱਕ ਡਾਊਨ ਦਾ ਮਤਲਬ ਹੁੰਦਾ ਕਿਸੇ ਨੂੰ ਛੋਟਾ ਸਮਝਣਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਉਹ ਗਰੀਬਾਂ ਨੂੰ ਬੜਾ ਛੋਟਾ ਸਮਝਦਾ, ਗਰੀਬਾਂ ਨੂੰ ਬੜਾ ਘਟੀਆ ਸਮਝਦਾ, ਮਾੜਾ ਸਮਝਦਾ। He looks down on poor people. ਦੂਸਰਾ ਹੈ ਲੁੱਕ ਇਨਟੂ। ਲੁੱਕ ਇਨਟੂ ਦਾ ਮਤਲਬ ਹੁੰਦਾ ਇਨਵੈਸਟੀਗੇਟ ਕਰਨਾ, ਜਾਂਚ ਪੜਤਾਲ ਕਰਨੀ। ਜਿਵੇਂ ਕਹਿਣਾ ਹੋਵੇ ਕਿ ਪੁਲਿਸ ਕੇਸ ਦੀ ਜਾਂਚ ਪੜਤਾਲ ਕਰ ਰਹੀ ਆ। The police is looking into this case. ਤਾਂ ਇਹ ਸੀ 10 ਇਸ ਤਰ੍ਹਾਂ ਦੇ ਸ਼ਬਦ ਜਿਨ੍ਹਾਂ ਨਾਲ ਅਲੱਗ-ਅਲੱਗ ਪ੍ਰੈਪੋਜੀਸ਼ਨਸ ਲਾਉਣ ਨਾਲ ਉਹਨਾਂ ਦੇ ਮੀਨਿੰਗ ਵੀ ਅਲੱਗ-ਅਲੱਗ ਹੋ ਜਾਂਦੇ ਆ, ਚੇਂਜ ਹੋ ਜਾਂਦੇ ਆ। I hope ਅੱਜ ਦੀ ਕਲਾਸ ਤੁਹਾਡੇ ਵਾਸਤੇ ਬਹੁਤ ਹੈਲਪਫੁਲ ਹੋਈ ਹੋਊਗੀ। ਜੇ ਅੱਜ ਦੀ ਕਲਾਸ ਤੁਹਾਨੂੰ ਪਸੰਦ ਆਈ ਹੋਵੇ ਤਾਂ ਅੱਜ ਦੀ ਕਲਾਸ ਨੂੰ ਲਾਈਕ ਕਰਿਓ, ਕਮੈਂਟ ਕਰਿਓ ਔਰ ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.